ਉਹ ਬੰਦੇ ਦਾ ਕੋਈ ਕਸੂਰ ਨਹੀਂ ਸੀਗਾ ਜੀ, ਮੈਂ ਮੌਕੇ ਤੇ ਸੀਗਾ, ਮੌਕੇ ਤੇ।
ਇਸ ਤਰ੍ਹਾਂ ਪੁਲਿਸ ਇਲਜ਼ਾਮ ਲਗਾ ਰਹੀ ਹੈ ਕਿ ਉਹ ਖੜੇ ਹੋ ਕੇ ਦਾਰੂ ਪੀ ਰਹੇ ਸੀ, ਕੀ ਇਹ ਸੱਚ ਹੈ ਜਾਂ ਝੂਠ ਹੈ?
ਅਸੀਂ ਵੀ ਪਹਿਲੇ ਉੱਥੇ ਜਾਂਦੇ ਹੁੰਦੇ ਸੀਗੇ ਰਾਤੀ ਪਰਾਂਠੇ ਪਰੂੰਠੇ ਖਾਣ, ਬਕਾਇਦਾ ਲਿਖ ਕੇ ਲਾਏ ਹੋਏ ਆ, ਪੀਸੀਆਰ ਵਾਲੇ ਘੁੰਮਦੇ ਹੁੰਦੇ ਆ ਉੱਥੇ, ਕੋਈ ਦਾਰੂ ਦਾਰੂ ਵਗੈਰਾ ਚੱਲਦੀ ਨਹੀਂ। ਜਿਹਨੂੰ ਮਰਜ਼ੀ ਪੁੱਛ ਲਿਓ, ਸਾਡਾ ਸਟੈਂਡ, ਅਸੀਂ ਉੱਥੇ ਖੜਦੇ ਆ। ਉਹ ਜਿਹੜਾ ਢਾਬੇ ਵਾਲਾ ਮੁੰਡਾ, ਉਹ ਬੜੇ ਫਖਰ ਨਾਲ ਨਾ ਇਹ ਇਹਨਾਂ ਦੀ ਸਪੋਰਟ ਕਰ ਰਿਹਾ ਸੀਗਾ ਪਰਿਵਾਰ ਦੀ। ਅਗਲੇ ਦਿਨ ਜਦੋਂ ਉਸ ਤੋਂ ਅਗਲੇ ਦਿਨ ਉਹ ਇਹਨਾਂ ਦੇ ਇੰਗੇਜ ਹੋਏ ਵਾ ਸੀ, ਮੈਂ ਕਿਹਾ ਕਮਾਲ ਹੈ, ਔਰ ਰਾਤ ਨੂੰ ਸਟੇਟਮੈਂਟ ਕਿਹੜੀ ਦੇ ਰਿਹਾ, ਉਹ ਤੂੰ ਅਗਲੇ ਦਿਨ ਕਿਹੜੀ ਦੇ ਰਿਹਾ? ਪਿਓਰ ਪੁੱਤ ਮਾਂ ਨਾਲ ਹੋਵੇ, ਉਹ ਬੰਦਾ ਦਾਰੂ ਨਾਲ ਪੀਏਗਾ ਜੀ? ਉਹ ਅਨਪੜ੍ਹ ਬੰਦਾ ਨਹੀਂ ਆਪਣੇ ਜਵਾਕਾਂ ਕੇ ਦਾਰੂ ਪੀਂਦਾ ਜੀ। ਸੋਚਣ ਵਾਲੀ ਗੱਲ ਹੈ ਜੀ, ਮੈਂ ਵੀ ਕਰਦਾ ਡਰਿੰਕ, ਕੋਈ ਐਡੀ ਗੱਲ ਨਹੀਂ ਹੈ। Very good. ਹਰ ਇੱਕ ਚੀਜ਼ ਤੋਂ ਇੱਕ ਕਰਨਲ ਬੰਦੇ ਨਾਲ ਆਹ ਹੋ ਰਿਹਾ, ਉਹ ਆਮ ਬੰਦੇ ਤੋਂ ਤਾਂ ਮਲੀਆ ਵੇਟ ਕਰ ਦਿੰਦੇ ਹੋਣੇ ਇਹ।
ਇਹ ਵੀਰ ਜੋ ਕਹਿਣ ਆਇਆ, ਪਰ ਉਸ ਤੋਂ ਪਹਿਲਾਂ ਇੱਕ ਮਿੰਟ ਜੀ, ਇੱਕ ਮਿੰਟ। ਉਸ ਤੋਂ ਪਹਿਲਾਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਗਰ ਇਸ ਆਦਮੀ ਦੇ ਉੱਪਰ, ਇਸ ਬੰਦੇ ਦੇ ਉੱਪਰ ਕੋਈ ਵੀ ਗਲਤ ਕਾਰਵਾਈ ਕੀਤੀ ਤਾਂ ਤੁਸੀਂ ਇਹਦਾ ਖਾਮਿਆਜ਼ਾ ਭੁਗਤਣ ਵਾਸਤੇ ਤਿਆਰ ਰਹੋ।
ਜਿੱਦਾਂ ਪੁਲਿਸ ਵਾਲੇ ਨੇ ਮੇਰੇ ਬੇਟੇ ਔਰ ਹਸਬੰਡ ਨੂੰ ਕੁੱਟਿਆ ਸੀ, ਅਗਰ ਇਸ ਨੂੰ ਹੱਥ ਲਾਇਆ ਹੈ, ਮੇਰਾ ਭਰਾ ਹੈ, ਪੂਰੀ ਜਨਤਾ ਅਸੀਂ ਉਦਾਂ ਹੀ ਪੁਲਿਸ ਵਾਲਿਆਂ ਨੂੰ ਕੁੱਟਾਂਗੇ।
ਛੱਡ ਦੇ। ਨਹੀਂ ਜੀ, ਪਲੀਜ਼ ਤੁਹਾਡੇ ਅੱਗੇ ਬੇਨਤੀ ਆ, ਐਦਾਂ ਮਾਈਕ ਨੂੰ ਹੱਥ ਨਾ ਪਾਓ, ਸਟੇਜ ਤੋਂ ਪਿੱਛੇ ਹੋ ਜਾਓ। ਅਸੀਂ ਸਟੇਜ ਦੀ ਕਾਰਵਾਈ ਸਵੇਰ ਦੀ ਚਲਾ ਰਹੇ ਹਾਂ, ਸਟੇਜ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਨਾ ਕਰੋ। ਜਿਹਦਾ ਨਾਂ ਆ ਰਿਹਾ ਉਹਦਾ ਨਾਂ ਬੋਲ ਰਹੇ ਹਾਂ, ਕਿਸੇ ਦਾ ਅੱਗੇ ਪਿੱਛੇ ਹੋ ਸਕਦਾ ਹੈ, ਪਰ ਜੇ ਤੁਸੀਂ ਇਸ ਤਰੀਕੇ ਨਾਲ ਕਰੋਗੇ ਤਾਂ ਸਾਨੂੰ ਸਟੇਜ ਦੀ ਕਾਰਵਾਈ ਰੋਕਣੀ ਪਊ। ਸੋ ਇਸ ਕਰਕੇ ਪਲੀਜ਼ ਰਿਕੁਐਸਟ ਹੈ ਤੁਹਾਡੇ ਅੱਗੇ, ਆਓ ਜੀ।
ਥੋੜਾ ਐ ਕਰ ਉਹਨਾਂ ਨੂੰ ਕਹਿੰਦੇ ਮਾੜਾ ਚੁੱਪ ਕਰ। ਬਾਈ ਜੀ, ਸਾਰੇ ਜਣਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਾਈ ਜੀ, ਮੇਰਾ ਨਾਮ ਨਾ ਰਵਿੰਦਰ ਸਿੰਘ ਹੈ ਜੀ। ਮੈਂ ਇੱਕ ਮਿੰਟ ਲੈਣਾ ਬਾਈ ਜੀ, ਪਲੀਜ਼ ਪੂਰੀ ਗੱਲ ਸੁਣ ਲਓ। ਬੇਨਤੀ ਬੇਨਤੀ ਬੇਨਤੀ। ਤੇ ਭਾਜੀ, ਮੈਂ ਨਾ ਆਟੋ ਚਲਾਉਣਾ ਪਟਿਆਲੇ ਦੇ ਵਿੱਚ, ਤੇ ਪਲੀਜ਼ ਪਲੀਜ਼ ਦੀ ਗੱਲ ਤਾਂ ਸੁਣ ਲਓ। ਇਹ ਇਹ ਨਾ ਜਦੋਂ ਕਿਸਾਨ ਅੰਦੋਲਨ ਲੱਗਿਆ ਸੀਗਾ ਜੀ, ਮੈਂ ਖੱਤਰੀ ਪਰਿਵਾਰ ਨੂੰ ਬਿਲੋਂਗ ਕਰਦਾ ਜੀ। ਮੈਂ ਤੇ ਮੇਰੀ ਜਨਾਨੀ ਦੋ ਮਹੀਨੇ ਲਾ ਕੇ ਆਏ ਤੇ ਜੀ ਉੱਥੇ ਵੀ ਲੋਕਡਾਊਨ ਚ ਸੀਗਾ ਜੇ ਕਿਸਾਨ ਦਾ ਅਸੀਂ ਵੀ ਨਾਲ ਹੈ। ਹੁਣ ਮੈਂ ਖੜਿਆ ਸੀਗਾ ਤੇ ਤਿੰਨ ਭਾਈ ਸਾਹਿਬ ਆ ਰਹੇ ਸੀ। ਮੈਂ ਕਿਹਾ ਜੀ ਕਿੱਥੇ ਜਾਣਾ? ਕਹਿੰਦੇ ਮੋਰਚਾ ਲਗਾ ਵਾ। ਮੈਂ ਕਿਹਾ ਜੀ ਆਓ ਬੈਠੋ, ਇਹ ਸੇਵਾ ਅਸੀਂ ਕਰਾਂਗੇ। ਤੁਸੀਂ ਪੁੱਛ ਸਕਦੇ, ਮੈਂ ਉਹਨੂੰ ਹੱਥ ਜੋੜੇ, ਮੈਂ ਕਿਹਾ ਤੁਹਾਨੂੰ ਕਦੇ ਦੋ ਚਾਰ ਪੰਜ ਦਸ ਵੀਹ ਸੌ ਵੀ ਆਟੋ ਤੇ ਹੋਏ, ਮੈਂ ਕਿਹਾ ਅਸੀਂ ਭੇਜਾਂਗੇ ਫ੍ਰੀ ਸੇਵਾ, ਇਹ ਆਪਣੇ ਵੱਲੋਂ ਜਿੰਨੀ ਕੁ ਬਾਬੇ ਨੇ ਬਖਸ਼ੀ ਹੋਈ ਹੈ। ਉਸ ਦਿਨ ਰਾਤ ਨੂੰ ਜੀ ਮੈਂ ਪੇਸ਼ੈਂਟ ਛੱਡ ਕੇ ਆਇਆ ਸੀਗਾ ਰਜਿੰਦਰਾ ਹਸਪਤਾਲ ਦੇ ਵਿੱਚ। ਆ ਮੈਨੂੰ ਪਤਾ ਸੀਗਾ ਵੀ ਮਤਲਬ ਮੇਰੇ ਥੋੜੇ ਢਿੱਲੇ ਮੱਠੇ ਰਹਿੰਦੇ, ਛੋਟਾ ਭਰਾ ਦਾ ਐਕਸੀਡੈਂਟ ਹੋਇਆ ਵਾ।
ਤੇ ਮੈਂ ਕਿਹਾ ਚਲੋ ਉਰੀ ਚਾਹ ਪਾਣੀ ਪੀ ਜੰਨੇ ਆ। ਤੇ ਮੈਂ ਉੱਥੇ ਗਾ ਦੇਖਦਾ ਜੀ, ਇੱਕ ਅੰਕਲ ਖੜੇ ਤੇ ਇੱਕ ਮੁੰਡਾ ਸੀਗਾ, ਤੇ ਉਹਨਾਂ ਤੇ ਜਦ ਹੱਥ ਚੱਕਿਆ ਗਿਆ ਨਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਸਰਦਾਰ ਬੰਦੇ ਦੇ ਹੱਥ ਚੱਕਦੇ ਚੰਗੀ ਗੱਲਬਾਤ ਨਹੀਂ ਹੈਗੀ। ਉਹ ਬੰਦੇ ਨੂੰ ਮੈਂ ਜਾਣਦਾ ਨਹੀਂ ਜੀ, ਜਿਹੜੇ ਉਹ ਅੰਕਲ ਸੀਗਾ ਜੀ, ਮੈਨੂੰ ਅਗਲੇ ਦਿਨ ਪਤਾ ਚੱਲਿਆ ਜਾਂਦਾ ਵੀ ਫੌਜੀ ਸਾਹਿਬ ਸੀਗੇ। ਮੈਨੂੰ ਬੜੀ ਤਕਲੀਫ ਹੋਈ, ਮੈਂ ਉਹਨਾਂ ਨੂੰ ਕਿਹਾ ਵੀ ਉਹ ਜਿਹੜਾ ਬੰਦਾ ਸੀਗਾ, ਮੈਂ ਕਿਸੇ ਤੋਂ ਨਹੀਂ ਡਰਦਾ ਜੀ, ਸਿਵਾਏ ਆਪਣੇ ਮਾਂ-ਬਾਪ ਤੋਂ, ਅਕਾਲ ਪੁਰਖ ਤੋਂ, ਗਰਦਨ ਕੱਟਣ ਦੀ ਮਨਜ਼ੂਰ ਹੈ। ਉਹ ਬੰਦੇ ਨਾਲ ਧੱਕਾ ਹੋਇਆ, ਫੌਜੀ ਬੰਦੇ ਨਾਲ ਉਹਤੇ ਹੱਥ ਚੱਕਿਆ ਗਿਆ, ਉਹਦਾ ਬੇਟਾ ਸੀਗਾ ਜੀ। ਕਿੱਡੇ ਦੁੱਖ ਦੀ ਗੱਲ ਹੈ। ਇਹ ਤਾਂ ਮੈਨੂੰ ਪਤਾ ਤਾਂ ਚੱਲਿਆ ਜੇ ਉਹ ਬੰਦੇ ਮੈਨੂੰ ਨਾ ਮਿਲਦੇ, ਮੈਂ ਉਰੇ ਆਉਂਦਾ ਨਾ। ਉਹ ਬੰਦੇ ਦਾ ਕੋਈ ਕਸੂਰ ਨਹੀਂ ਸੀਗਾ ਜੀ, ਮੈਂ ਮੌਕੇ ਤੇ ਸੀਗਾ, ਮੌਕੇ ਤੇ। ਮੈਂ ਕਹਿ ਰਿਹਾ, ਮੈਂ ਦੱਸਾਂਗਾ ਜੀ ਕਿਹੜੇ ਬੰਦੇ ਦੀ। ਉਹ ਦੇਖੋ ਜੀ, ਫੌਜੀ ਸਰਹੱਦਾਂ ਤੇ ਖੜਦੇ ਆ, ਆਪਾਂ ਤਾਂ ਰੋਟੀ ਖਾ ਰਹੇ ਆ। ਉਹ ਆਹ ਲੋਕ ਨਹੀਂ ਹੋਣਗੇ, ਆਪਾਂ ਕਿੱਥੇ ਰੋਟੀ ਖਾ ਲਾਂਗੇ? ਜਵਾਨ ਜਵਾਨ ਬੰਦੇ ਮਰਦੇ ਆ ਯਾਰ, ਜਵਾਨ ਜਵਾਨ ਬੰਦੇ। ਤੁਸੀਂ ਉਹ ਬੰਦੇ ਤੇ ਚੱਕ ਕੇ ਲੱਪੜ ਮਾਰਤਾ ਯਾਰ, ਕੋਈ ਗੱਲ ਬਣਦੀ ਆ ਯਾਰ? ਗਲਤ ਹੋਇਆ ਬੰਦੇ ਨਾਲ ਜੀ, ਮੇਰੇ ਸ- ਅੱਖਾਂ ਸਾਹਮਣੇ ਹੋਇਆ। ਜੇ ਉਹ ਕਹਿੰਦੇ ਉਹਨਾਂ ਦਾ ਲੱਪੜ ਨਹੀਂ ਮਾਰਿਆ ਗਿਆ, ਚੌਵੀ ਟਾਈਮ ਕੈਮਰੇ ਚੱਲਦੇ ਉੱਥੇ ਬਾਈ ਜੀ, ਤੁਸੀਂ ਫੁਟੇਜ ਕਢਾ ਲਿਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਮੈਂ ਹੁਣ ਵੀ ਕਹਿ ਰਿਹਾ ਜੀ, ਮੇਰੀ ਗੱਲ ਝੂਠ ਲੱਗੇ, ਮੈਂ ਚੌਂਕ 'ਚ ਗਰਦਨ ਕਟਾਵਾਂਗਾ ਜੀ, ਚੌਂਕ ਤੁਹਾਡਾ ਹੋਏਗਾ, ਸਿਰ ਮੇਰਾ ਹੋਊ। ਮੈਂ ਦਾਅਵੇ ਨਾਲ ਕਹਿ ਰਿਹਾ ਬਾਈ ਜੀ, ਦਾਅਵੇ ਨਾਲ।
ਠੀਕ ਹੈ ਜੀ। ਇੱਕ ਗੱਲ ਦੱਸਿਓ ਭਰਾ ਜੀ, ਇਹ ਮਾਈਕ ਦੇ ਉੱਪਰ ਹੀ, ਜਿਸ ਤਰ੍ਹਾਂ ਪੁਲਿਸ ਇਲਜ਼ਾਮ ਲਗਾ ਰਹੀ ਹੈ ਕਿ ਉਹ ਖੜੇ ਹੋ ਕੇ ਦਾਰੂ ਪੀ ਰਹੇ ਸੀ, ਕੀ ਇਹ ਸੱਚ ਹੈ ਜਾਂ ਝੂਠ ਹੈ?
ਤੁਸੀਂ ਵੀਰ ਜੀ, ਮੇਰੀ ਇੱਕ ਬੇਨਤੀ ਹੈ, ਤੁਸੀਂ ਕਦੇ ਵੀ ਚਲੇ ਜਾਣਾ, ਅਸੀਂ ਵੀ ਪਹਿਲੇ ਉੱਥੇ ਜਾਂਦੇ ਹੁੰਦੇ ਸੀਗੇ ਰਾਤੀ ਪਰਾਂਠੇ ਪਰੂੰਠੇ ਖਾਣ, ਬਕਾਇਦਾ ਲਿਖ ਕੇ ਲਾਇਆ ਹੋਇਆ, ਪੀਸੀਆਰ ਵਾਲੇ ਘੁੰਮਦੇ ਹੁੰਦੇ ਆ ਉੱਥੇ, ਕੋਈ ਦਾਰੂ ਦਾਰੂ ਵਗੈਰਾ ਚੱਲਦੀ ਨਹੀਂ। ਜਿਹਨੂੰ ਮਰਜ਼ੀ ਪੁੱਛ ਲਿਓ, ਸਾਡਾ ਸਟੈਂਡ, ਅਸੀਂ ਉੱਥੇ ਖੜਦੇ ਆ।
ਧੰਨਵਾਦ ਜੀ। ਇਹ ਹੁਣ ਤੁਸੀਂ ਦੇਖ ਲਓ ਕਿ ਇਹ ਜਿਹੜੀ ਪੁਲਿਸ ਨੇ ਝੂਠੀ ਕਾਰਵਾਈ ਪਾਈ ਹੈ। ਕਰੋ ਜੀ ਗੱਲ। ਉਹ ਕਰ ਲਈ ਉਹਨੇ, ਕਰ ਕਰ ਜਿਹੜਾ ਕੁੱਟਿਆ ਉਹ ਦੱਸੋ ਕਿਵੇਂ।
ਜੀ ਉਹ ਤਾਂ ਮੈਂ ਕਹਿ ਰਿਹਾ ਜੀ, ਉਹਨਾਂ ਨੂੰ ਮਾਰਿਆ, ਲੱਪੜ ਮਾਰਿਆ, ਕਹਿ ਰਿਹਾ ਤੁਹਾਨੂੰ।
ਕੌਣ ਕੌਣ ਸੀ? ਆ ਆ
ਮੇਰੇ ਨਾਲ ਆ ਕੇ ਬੈਠ, ਇੱਧਰ ਆ ਕੇ ਬੈਠ ਯਾਰ, ਇੱਕ ਵਾਰ ਦੱਸਣ ਦੋ।
ਮੇਰੀ ਗੱਲ ਸਮਝ ਲਓ ਨਾ ਤੁਸੀਂ ਭੈਣ, ਮੈਂ ਤਾਂ ਇੱਕ ਇਨਸਾਨੀਅਤ ਦੇ ਨਾਤੇ ਉਰੇ ਆਇਆ। ਇਹਨਾਂ ਦੇ ਕਿਸਾਨ ਯੂਨੀਅਨ ਦੇ ਪਿੰਡ ਪੈਂਦਾ ਭਾਖੜਾ ਦੇ ਕੋਲ, ਅਵਤਾਰ ਸਿੰਘ ਜੀ ਉਹ ਪ੍ਰਧਾਨ ਨੇ। ਅਵਤਾਰ, ਤੁਸੀਂ ਕੌਰਜਵਾਲ ਦਾ ਪਿੰਡ ਹੈ, ਤੁਸੀਂ ਉਹਨਾਂ ਨੂੰ ਪੁੱਛ ਲੈਣਾ ਮੇਰੇ ਬਾਰੇ ਵੀ ਇਹ ਬੰਦਾ ਕਿੱਦਾਂ ਦਾ ਹੈ, ਤੁਹਾਨੂੰ ਦੱਸ। ਬਾਕੀ ਮੈਂ ਕੋਈ ਕਿਸ ਤੋਂ ਡਰ ਕੇ ਨਹੀਂ ਉਰੇ ਆਇਆ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ, ਮੈਨੂੰ ਕੋਈ ਲਾਲਚ ਨਹੀਂ, ਸਿਰਫ ਇਨਸਾਨੀਅਤ ਪਿੱਛੇ। ਠੀਕ ਹੈ ਨਾ ਜੀ? ਹੋਰ ਦੱਸੋ ਕੀ ਪੁੱਛਣਾ ਮੇਰੇ ਤੋਂ?
ਮੈਨੂੰ ਸੱਚ ਇਹ ਦੱਸੋ ਕਿ ਕਿੰਨੀ ਕੁੱਟ ਮਾਰੀ ਸੀ, ਕਿੰਨੀ ਕੁੱਟ ਮਾਰੀ ਸੀ ਇਹਨਾਂ ਨੇ ਇਹ ਦੋ?
ਜਦੋਂ ਮੈਂ ਤੁਹਾਨੂੰ ਦੱਸ, ਮੇਰਾ ਨਾ ਜੀ ਆਟੋ ਜਿੱਥੇ ਢਾਬਾ ਹੈ ਨਾ, ਢਾਬੇ ਉੱਧਰ ਜਦੋਂ ਅੰਕਲ ਨੂੰ ਮਾਰਿਆ ਗਿਆ ਤਾਂ ਜਦੋਂ ਮੈਂ ਕਿਹਾ, ਮੈਂ ਕਿਹਾ ਸਰਦਾਰ ਬੰਦੇ ਹੱਥ ਚੱਕ ਰਹੇ ਆ, ਮੈਨੂੰ ਤਾਂ ਉਹਨਾਂ ਨੇ ਉਹਨਾਂ ਨੂੰ ਪਤਾ ਹੈ ਵੀ ਇਹ ਪਾਗਲ ਹੈ, ਵੀ ਅੜ ਦਿਮਾਗ ਅੜ ਜਾਂਦਾ ਹੁੰਦਾ। ਉਹਨਾਂ ਨੇ ਮੈਨੂੰ ਭਜਾਉਣ ਦੀ ਕਰੀ। ਮੈਂ ਉਹਨਾਂ ਨੂੰ ਬਕਾਇਦਾ ਕਿਹਾ, ਉਹਦੇ ਜਿਹੜੇ ਵਰਕਰ ਸੀਗੇ, ਮੈਂ ਕਿਹਾ ਤੁਹਾਨੂੰ ਪਤਾ ਮੈਂ ਬੜਾ ਤਕੜਾ ਪਾਗਲ ਹੈ, ਮੈਂ ਕਿਹਾ ਮੈਨੂੰ ਨਾ ਛੇੜੋ। ਉਹਨਾਂ ਨੇ ਮੈਨੂੰ ਫਿਰ ਕਹਿੰਦਾ ਜਾ ਜਾ। ਫੇਰ ਮੈਨੂੰ ਆਪਣਾ ਪਰਿਵਾਰ ਦਾ ਸੀਗਾ ਜੀ ਪਿੱਛੇ, ਮੈਂ ਕਿਹਾ ਘਰ ਦੇ ਬੈਠੇ ਹੋਣੇ, ਵੇਟ ਕਰ ਰਹੇ ਹੋਣੇ। ਮੈਂ ਘਰੇ ਚਲੇ ਗਿਆ। ਅਗਲੇ ਦਿਨ ਜਦੋਂ ਮੈਂ ਆਪਣਾ ਚਲਾਣਾ ਜੀ, ਇਹ ਫੋਨ ਚਲਾਣਾ ਦੇਖਦਾ, ਇਹਦੀ ਭੈਣ ਰੋ ਰਹੀ ਸੀਗੀ, ਮੈਨੂੰ ਉਹਨਾਂ ਦਾ ਐਡਰੈਸ ਨਾ ਪਤਾ ਚੱਲੇ।
ਅੱਛਾ, ਤੂੰ ਉਹਨੇ ਮੈਨੂੰ ਥੋੜੀ ਦੇਰ ਪਹਿਲੇ ਦੱਸਿਆ ਸੀ ਕਿ ਜਿਹੜਾ ਢਾਬੇ ਵਾਲਾ ਪਹਿਲੇ ਮੇਰੇ ਲਈ ਸਟੇਟਮੈਂਟ ਦੇ ਰਿਹਾ ਸੀ, ਇਹ ਦੱਸ ਲੋਕਾਂ ਨੂੰ।
ਹਾਂ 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 ਹਾਂ, ਉਹ ਗੱਲ ਤਾਂ ਦਿਮਾਗ 'ਚ ਤੇ ਰਹਿ ਗਈ। ਉਹ ਜਿਹੜਾ ਢਾਬੇ ਵਾਲਾ ਮੁੰਡਾ, ਉਹ ਬੜੇ ਫਖਰ ਨਾਲ ਨਾ ਇਹ ਇਹਨਾਂ ਦੀ ਸਪੋਰਟ ਕਰ ਰਿਹਾ ਸੀਗਾ ਪਰਿਵਾਰ ਦੀ। ਅਗਲੇ ਦਿਨ ਜਦੋਂ ਉਸ ਤੋਂ ਅਗਲੇ ਦਿਨ ਉਹ ਇਹਨਾਂ ਦੇ ਇੰਗੇਜ ਹੋਇਆ ਵਾ ਸੀ। ਮੈਂ ਕਿਹਾ ਕਮਾਲ ਹੈ, ਔਰ ਰਾਤ ਤੂੰ ਸਟੇਟਮੈਂਟ ਕਿਹੜੀ ਦੇ ਰਿਹਾ, ਉਹ ਤੂੰ ਅਗਲੇ ਦਿਨ ਕਿਹੜੀ ਦੇ ਰਿਹਾ? ਪਹਿਲੇ ਇਹਨਾਂ ਦੇ ਨਾਲ ਸੀਗਾ, ਅਗਲੇ ਦਿਨ ਅਗਲੇ ਨੇ ਬਿਆਨ ਬਦਲ ਲਏ। ਕਹਿੰਦਾ ਦਾਰੂ ਪੀ ਰਹੇ ਸੀਗੇ ਜਿੱਥੇ, ਦਾਰੂ ਤਾਂ ਪੀਣੇ ਨਹੀਂ ਦਿੰਦੇ ਜੀ ਉੱਥੇ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਔਰ ਸੋਚੋ ਪਿਓਰ ਪੁੱਤ ਮਾਂ ਨਾਲ ਹੋਵੇ, ਉਹ ਬੰਦਾ ਦਾਰੂ ਨਾਲ ਪੀਏਗਾ ਜੀ? ਉਹ ਅਨਪੜ੍ਹ ਬੰਦਾ ਨਹੀਂ ਆਪਣੇ ਜਵਾਕਾਂ ਕੇ ਦਾਰੂ ਪੀਂਦਾ ਜੀ। ਸੋਚਣ ਵਾਲੀ ਗੱਲ ਹੈ ਜੀ। ਮੈਂ ਵੀ ਕਰਦਾ ਡਰਿੰਕ, ਕੋਈ ਐਡੀ ਗੱਲ ਨਹੀਂ ਹੈ, ਮੈਂ ਪਰਦਾ ਹਰ ਇੱਕ ਚੀਜ਼ ਤੋਂ।
Very good.
ਉਹ ਮਾੜਾ ਜਿਹਾ ਤਾਂ ਉਹ ਮਾੜਾ ਜਿਹਾ ਤਾਂ ਸੋਚ ਲਓ, ਮਾੜਾ ਜਿਹਾ ਤਾਂ ਤਰਸ ਖਾ ਲਓ।
White note ਦੀ ਹੈ ਜੀ।
ਅੱਗੇ ਬੜਾ ਜ਼ੁਲਮ ਹੋ ਰਿਹਾ ਏ, ਇਹ ਜ਼ੁਲਮ ਤੋਂ ਵੱਧ ਕੇ ਸਾਲਾ ਹੋਰ ਗਿਆ ਏ। ਹੁਣ ਤਾਂ ਸ਼ਰਮ ਆਉਂਦੀ ਹੈ, ਕੋਈ ਮੁੰਡਾ ਬਜਟ ਪੁੱਛਦਾ ਹੁੰਦਾ ਨਾ ਤੁਸੀਂ ਕਿੱਥੋਂ, ਮੈਂ ਨਹੀਂ ਦੱਸਦਾ ਹੁੰਦਾ ਪੰਜਾਬ, ਪਹਿਲਾਂ ਫਖਰ ਨਾਲ ਕਹਿੰਦਾ ਨਾ, ਛਾਤੀ ਚੌੜੀ ਕਰਕੇ। ਮੈਂ ਤੁਹਾਨੂੰ ਇਹੀ ਦੱਸਦਾ ਇਹਨੂੰ, ਮੈਂ ਤੁਹਾਨੂੰ ਸਿੰਘ ਸਾਹਿਬ ਬੇਨਤੀ ਕਰਨਾ, ਜਿਹੜੀ ਮੈਂ ਚੀਜ਼ ਦੇਖੀ, ਮੈਂ ਆਪਣੇ ਕੋਲੋਂ ਕੋਈ ਨਹੀਂ, ਜਿਹੜਾ ਜੋ ਕੁਝ ਮੈਂ ਦੇਖਿਆ ਮੈਂ ਤੁਹਾਨੂੰ ਸਾਰੀ ਗੱਲ ਦੱਸਤੀ। ਬਾਕੀ ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, ਮੈਂ ਲੋਕਲ ਆਟੋ ਚਲਾਉਂਦਾ ਜੀ। ਕਿਸੇ ਆਟੋ ਵਾਲੇ ਨੂੰ ਪੁੱਛ ਲਿਓ ਜੀ ਵੀ ਇਹ ਬੰਦਾ ਕਿੱਦਾਂ ਦਾ ਜੀ। ਜਿੱਦਾਂ ਸੜਕਾਂ ਤੇ ਕੋਈ ਆ ਪਿਛਲੇ ਹਫ਼ਤੇ ਇੱਕ ਐਕਸੀਡੈਂਟ ਹੋਇਆ, ਉਹ ਲੇਡੀ ਨੂੰ ਮੈਂ ਚੱਕ ਕੇ ਲੈ ਕੇ ਗਿਆ ਸੀਗਾ ਜੀ। ਚਲੋ ਇਹ ਤਾਂ ਸੇਵਾ ਹੁੰਦੀ ਕਿਤਨਾ, ਪਰ ਇਹ ਗਲਤ ਹੋਇਆ ਪਰਿਵਾਰ ਨਾਲ, ਬਹੁਤ ਜ਼ਿਆਦਾ ਗਲਤ ਹੋਇਆ। ਧੱਕਾ ਜਿਹਨੂੰ ਕਹਿੰਦੇ ਆ, ਸ਼ਰੇਆਮ ਧੱਕਾ, ਸ਼ਰੇਆਮ ਧੱਕਾ। ਇਹ ਸੋਚੋ ਇੱਕ ਕਰਨਲ ਬੰਦੇ ਨਾਲ ਆਹ ਹੋ ਰਿਹਾ, ਉਹ ਆਮ ਬੰਦੇ ਦਾ ਤਾਂ ਮਲੀਆ ਵੇਟ ਕਰ ਦਿੰਦੇ ਹੋਣੇ ਇਹ। ਜੇ ਕਰਨਲ ਕਰਨਲ ਬੰਦੇ ਨਾਲ ਆਹ ਕੁਝ ਹੋ ਰਿਹਾ ਏ ਤਾਂ ਆਮ ਬੰਦੇ ਨਾਲ ਕੀ ਹੋਊਗਾ?
ਹੋਰ ਤੂੰ ਜੋ ਦੇਖਿਆ ਸੀ ਉਹ ਦੱਸ, ਸੱਚ ਦੱਸੀ, ਝੂਠ ਨਹੀਂ।
ਕਿ ਮੈਨੂੰ ਇੱਕ ਗੱਲ ਦੱਸੋ, ਜੇ ਮੈਂ ਡਰਦਾ ਹੁੰਦਾ, ਮੈਂ ਭੈਣ ਮੇਰੀ ਤੁਹਾਡੇ ਕੋਲ ਇਹ ਪਰਮਾਤਮਾ ਨੇ ਸੇਵਾ ਲਾਈ ਹੈ, ਤੁਸੀਂ ਮੇਰੀ ਭੈਣਾਂ ਵਰਗੇ ਹੋ, ਸਮਝ ਰਹੇ ਹੋ ਨਾ ਜੀ? ਇੱਥੇ ਦੇਖ ਲਓ, Tarapur gate, engineer gate, Rawat gate, ਚੌਂਹਠ ਬਟਾਲੀਅਨ, ਉੱਨੀ ਬਟਾਲੀਅਨ, ਸਾਰੀਆਂ ਮੇਰੀਆਂ ਭੈਣਾਂ ਨੇ ਮੇਰੇ ਫੋਨ 'ਚ ਦੇਖ ਲਓ, ਮੈਂ ਸਟੇਟਸ ਵੀ ਫੌਜੀਆਂ ਦੇ ਪਾਉਣਾ। ਇਹਦਾ ਕਾਰਨ ਪਤਾ ਕੀ ਹੈ ਜੀ? ਇਹਨਾਂ ਕਰਕੇ ਹੀ ਆਪਾਂ ਅੱਜ ਆਪਣੇ ਘਰੇ ਬੜੇ ਆਰਾਮ ਨਾਲ ਬੈਠੇ ਹਾਂ, ਰਿਲੈਕਸ। ਇਹ ਨਾ ਹੋਣ ਵਿਚਾਰੇ ਆਪਾਂ, ਮੈਂ ਸੌ ਪਰਸੈਂਟ ਕਹਿ ਰਿਹਾ ਨਾ, ਉਹ ਅੰਕਲ ਜੀ ਦਾਰੂ ਪੀ ਰਹੇ ਸੀਗੇ ਜੀ, ਮੈਂ ਨਹੀਂ ਉਹਨਾਂ ਨੂੰ ਜਾਣਦਾ, ਮੈਂ ਤਾਂ ਮਿਲਿਆ ਵੀ ਤੋਂ ਪਹਿਲੀ ਵਾਰ ਤੁਹਾਨੂੰ ਫੋਨ ਤੇ ਦੇਖਿਆ ਸੀਗਾ, ਤੁਸੀਂ ਰੋ ਰਹੇ ਸੀਗੇ, ਦੂਜੀ ਵਾਰ ਭੈਣ ਮੇਰੇ ਤੁਹਾਨੂੰ ਮੈਂ ਅੱਜ ਮਿਲ ਰਿਹਾ।
ਉਹ ਅੰਕਲ ਕੋਈ ਦਾਰੂ ਦੂਰੂ ਨਹੀਂ ਜੀ ਪੀ ਰਿਹਾ ਸੀਗਾ। ਗਲਤ ਗੱਲ ਹੈ ਜੀ, ਤੁਸੀਂ ਕੈਮਰੇ ਕਢਾ ਲਿਓ। ਪਹਿਲੀ ਗੱਲ ਤੁਹਾਨੂੰ ਲੱਗ ਰਿਹਾ ਨਾ ਵੀ ਅੰਕਲ ਨੇ ਹੱਥ ਚੱਕਿਆ, ਔਰ ਕੋੜਾ ਚੁੱਕ ਜੀ ਚੱਕੇ ਜੀ, ਤੁਸੀਂ ਫੋਟੋ ਦਿਖਾ ਦਿਓ ਲੱਪੜ ਮਾਰਦੇ ਹੋਏ। ਦੂਜੀ ਗੱਲ ਦਾਰੂ, ਇਹ ਗਲਤ ਹੈ ਜੀ। ਸਾਰਾ ਸਾਰ ਉਹਨਾਂ ਨੂੰ ਬਦਨਾਮ ਕਰਿਆ ਜਾ ਰਿਹਾ ਵੀ ਦਾਰੂ ਪੀ ਰਹੇ, ਕੋਈ ਦਾਰੂ ਦੂਰੂ ਨਹੀਂ ਜੀ ਪੀ ਰਹੇ ਸੀਗੇ।
ਔਰ ਦੂਜੀ ਗੱਲ ਕੀ ਕਰਨਲ ਸਾਹਿਬ ਨੂੰ ਤੇ ਉਹਨਾਂ ਦੇ ਬੇਟੇ ਨੂੰ ਇਹਨਾਂ ਨੇ ਉਹਨਾਂ ਨੂੰ ਮਾਰਿਆ ਸੀ ਜਾਂ ਉਹਨਾਂ ਨੇ ਪਹਿਲੇ ਹੱਥ ਚੱਕਿਆ ਸੀ?
ਨਹੀਂ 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 ਨਹੀਂ, ਉਹ ਜਿਹੜਾ ਫੌਜੀ ਸਾਹਿਬ ਸੀ ਉਹਨਾਂ ਤੇ ਹੱਥ ਚੱਕਿਆ ਗਿਆ ਸੀ।
ਇਹ ਪ੍ਰੂਵ ਹੋ ਗਿਆ, ਇਹ ਖਰੇ ਖੂਨ ਨੂੰ ਥੱਪੜ ਮਾਰਿਆ, ਮੁੱਕਾ ਮਾਰਿਆ।